ਆਪਾਂ ਸਾਰੇ ਹੋ ਗਏ ਆ ਰੈਡੀ ਸੈਡੀ, ਚੱਲੇ ਕਿੱਥੇ ਆ ਤਾਂ ਤੁਹਾਨੂੰ ਨਾਲ ਦੇ ਨਾਲ ਹੀ ਪਤਾ ਲੱਗ ਜਾਣਾ। ਇੱਧਰ ਡੇਜ਼ੀ ਬੋਲਦੀ ਆ, ਮੈਂ ਨਹੀਂ ਘਰ ਰਹਿਣਾ, ਮੈਂ ਵੀ ਅੱਜ ਤੁਹਾਡੇ ਨਾਲ ਹੀ ਜਾਊਂ। ਮੈਂ ਕਿਹਾ ਨਾ ਨਾ ਡੇਜ਼ੀ, ਤੇਰਾ ਕੋਈ ਕੰਮ ਨਹੀਂ। ਮੈਂ ਕਿਹਾ ਡੈਡੀ ਜੀ ਘਰ ਆ ਤੇ ਤੂੰ ਵੀ ਡੈਡੀ ਕੋਲ ਹੀ ਘਰ ਰਵੀਂ। ਓਹੋ, ਤੁਹਾਨੂੰ ਮੈਂ ਇਹ ਦੱਸਣਾ ਤਾਂ ਭੁੱਲ ਗਈ ਆ ਕਿ Gopi Longia ਅੱਜ ਘਰ ਆਏ ਹੋਏ ਆ, ਤੇ ਜਿਸ ਕਰਕੇ ਅਚਾਨਕ ਹੀ ਸਾਡਾ ਪਲਾਨ ਬਣ ਗਿਆ। ਮੈਂ ਕਿਹਾ ਚਲੋ ਫਿਰ ਅੱਜ ਤਾਂ ਚੱਲਦੇ ਆ। ਤੇ ਮੈਂ ਸਾਰਿਆਂ ਨੂੰ ਬੋਲਿਆ, ਮੈਂ ਕਿਹਾ ਚਲੋ ਸਾਰੇ ਜਣੇ ਮੈਨੂੰ ਫੋਲੋ ਕਰੋ, ਜਲਦੀ ਜਲਦੀ ਮੇਰੇ ਪਿੱਛੇ ਪਿੱਛੇ ਆਓ, ਕਿਉਂਕਿ ਲੇਡੀਜ਼ ਫਰਸਟ, ਇਸ ਕਰਕੇ। ਫਿਰ ਕੀ ਸੀ, ਗੱਡੀ ਦੇ ਕੋਲ ਆ ਕੇ ਆ ਗਿਆ ਥੋੜਾ ਜਿਹਾ ਕੰਮ। ਮੈਂ ਕਿਹਾ ਚੱਲ ਪਹਿਲਾਂ ਜਾਣ ਤੋਂ ਇਹੀ ਨਿਬੇੜ ਲੈਂਦੇ, ਨਹੀਂ ਤਾਂ ਸਾਰੇ ਰਸਤੇ ਇਹਨੇ ਖਰਾਬ ਹੀ ਕਰ ਦੇਣਾ ਕੰਮ ਨੇ। ਤੇ ਆਪਾਂ ਸਾਰੇ ਬੈਠ ਗਏ ਗੱਡੀ ਦੇ ਵਿੱਚ। ਮੈਂ ਫਰੰਟ 'ਚ ਤਾਂ ਬੈਠੀ ਆ, ਪਿੱਛੇ ਜਾ ਕੇ ਨਾ ਏਸੀ ਦੀ ਹਵਾ ਥੋੜੀ ਘੱਟ ਆਉਂਦੀ ਆ। ਤੁਹਾਨੂੰ ਕਿਆ ਪਤਾ ਹੈ ਵੀ ਗਰਮੀ ਇੰਨੀ ਆ, ਇਸ ਕਰਕੇ ਮੈਂ ਕਿਹਾ ਬਈ ਮੈਂ ਤਾਂ ਮੂਹਰੇ ਬੈਠ ਜਾਣਾ ਆ। ਉੱਦਾਂ ਮੈਂ ਬਹਾਨਾ ਲਾਤਾ ਸੀਗਾ ਕਿ ਮੂਹਰੇ ਸ਼ੋਟ ਵਧੀਆ ਆਣੇ ਵੀਡੀਓ ਦੇ ਵੀ, ਮੈਂ ਤਾਂ ਕਰਕੇ ਮੂਹਰੇ ਬੈਠੀ, ਪਰ ਇਹਨਾਂ ਨੂੰ ਕਿਆ ਪਤਾ ਹੈ ਕਿ ਗੱਡੀ ਦੇ ਵਿੱਚ ਹਵਾ ਮੂਹਰੇ ਠੰਡੀ ਆਉਂਦੀ ਆ ਫਰੰਟ ਸੀਟ ਦੇ ਉੱਤੇ। ਤੇ ਚਲੋ ਜਾਂਦੇ ਜਾਂਦੇ ਅੱਜ ਰਸਤੇ ਦੇ ਵਿੱਚ Gopi Longia ਦੀ fan following check ਕਰਨੀ ਅਸੀਂ ਵੀ ਕਿੰਨੇ ਜਣੇ ਆ ਦੇਖਣਾ ਜਿਹੜਾ Gopi Longia ਨੂੰ ਪਿਆਰ ਕਰਦੇ ਆ ਤੇ ਉਹਨਾਂ ਦੇ ਗਾਣੇ ਸੁਣਦੇ ਆ। ਅਜੇ ਆਪਾਂ ਚੌਹਾਲ ਪਹੁੰਚੇ ਸੀ, ਇੱਥੇ ਮਿਲ ਗਏ Gopi Longia ਨੂੰ ਪਿਆਰ ਕਰਨ ਵਾਲੇ। ਅੱਜ ਮੈਂ ਤੁਹਾਨੂੰ ਦੱਸਿਆ ਨਾ ਕਿ ਮੀਂਹ ਤਾਂ ਰੋਜ਼ ਪੈਂਦਾ ਆ, ਪਰ ਗਰਮੀ ਬਹੁਤ ਜ਼ਿਆਦਾ ਆ। ਮੈਂ ਇਹਨਾਂ ਨੂੰ ਕਿਹਾ ਲਿਆਓ ਜੀ ਤੁਹਾਡਾ ਬੂਬਾ ਸਾਫ਼ ਕਰ ਦੇਵਾਂ, ਸਾਰੇ ਮੂੰਹ ਤੇ ਪਸੀਨਾ ਆਇਆ ਹੋਇਆ। ਜਿਨ੍ਹਾਂ ਦਿਨਾਂ ਦੀ ਮੈਨੂੰ ਸਾਲ ਭਰ ਉਡੀਕ ਰਹਿੰਦੀ ਆ ਨਾ, ਅੱਜ ਮੈਂ ਉੱਥੇ ਆਈ ਆ ਲੈ ਕੇ। ਤੁਹਾਨੂੰ ਸਭ ਨੂੰ ਪਤਾ ਕਿ ਜਿਹੜੇ ਹੁਸ਼ਿਆਰਪੁਰ ਵਾਲੇ ਆ ਉਹਨਾਂ ਨੂੰ ਤਾਂ ਪਤਾ ਹੀ ਆ ਕਿ ਚਿੰਤਪੁਰਨੀ ਮਾਤਾ ਦੇ ਨਰਾਤੇ ਸ਼ੁਰੂ ਹੋਏ ਆ ਤੇ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਆ ਹੁਸ਼ਿਆਰਪੁਰ ਤੋਂ ਲੈ ਕੇ ਚਿੰਤਪੁਰਨੀ ਮਾਤਾ ਦੇ ਮੰਦਿਰ ਤੱਕ। ਤੇ ਅਸੀਂ ਵੀ ਹਰ ਸਾਲ ਤੁਰ ਕੇ ਜਾਈਦਾ ਆਪਣੇ ਟੋਲੇ ਦੇ ਨਾਲ। ਤੇ ਖਾਣ ਪੀਣ ਦੀ ਤਾਂ ਇੱਧਰ ਕੋਈ ਕਮੀ ਨਹੀਂ ਰਹਿੰਦੀ ਹੈਗੀ ਜਿੰਨਾ ਚਿਰ ਮਾਤਾ ਦੇ ਨਰਾਤੇ ਚੱਲਦੇ ਆ। ਵਧੀਆ ਤੋਂ ਵਧੀਆ ਚੀਜ਼ ਤੁਹਾਨੂੰ ਲੰਗਰ ਦੇ ਵਿੱਚ ਖਾਣ ਨੂੰ ਮਿਲਣੀ ਆ। ਇਹ ਨਹੀਂ ਹੈਗਾ ਕਿ ਸਿਰਫ ਦਾਲ ਚੌਲ ਕੜੀ ਚੌਲ ਦਾ ਲੰਗਰ ਲੱਗਿਆ ਆ, ਵੀ ਜਿੰਨਾ ਵੀ ਫਾਸਟ ਫੂਡ ਆ, ਜਿੰਨੀ ਵੀ ਸਬਜ਼ੀ ਦੀਆਂ ਵੈਰਾਈਟੀਆਂ ਆ, ਹਰ ਇੱਕ ਚੀਜ਼ ਦਾ ਲੰਗਰ ਲੱਗਿਆ ਹੁੰਦਾ, ਉਹ ਵੀ ਦੇਸੀ ਘਿਓ ਵਾਲਾ। ਤੇ ਅਸੀਂ ਜਦੋਂ ਆਪਣੀ ਟੀਮ ਦੇ ਨਾਲ ਜਾਈਦਾ, ਕਿਤੇ ਵੀ ਅਸੀਂ ਘੁੰਮਣ ਜਾਂਦੇ ਹੁੰਦੇ ਆ, ਅਸੀਂ ਤਾਂ ਆਪਣੇ ਨਾਲ ਉਹ ਬੰਦੇ ਲੈ ਕੇ ਜਾਂਦੇ ਹੁੰਦੇ ਆ ਵੀ ਜਿਨ੍ਹਾਂ ਨੇ ਕੋਈ ਕਾਹਲੀ ਨਹੀਂ ਕਰਨੀ ਹੈਗੀ, ਆਰਾਮ ਨਾਲ ਘੁੰਮ ਫਿਰ ਕੇ ਆਉਣਾ, ਕਿਉਂਕਿ ਇੱਕ ਤਾਂ ਜ਼ਿੰਦਗੀ ਦਿੱਤੀ ਆ ਰੱਬ ਨੇ। ਤੇ ਤੁਸੀਂ Gopi Longia ਦੇ ਗਾਣੇ ਦੇ ਵਿੱਚ ਵੀ ਸੁਣਿਆ ਜੇ ਹੁਣੀ ਹੁਣੀ ਹਿਮਾਚਲ ਦੇਖ ਕੇ ਯਾਦ ਆਇਆ ਕਿ ਹਿਮਾਚਲ ਗਾਣਾ ਰਿਲੀਜ਼ ਹੋ ਗਿਆ। ਜਿਹਨੇ ਜਿਹਨੇ ਨਹੀਂ ਦੇਖਿਆ ਜਲਦੀ ਜਲਦੀ ਜਾ ਕੇ YouTube ਤੇ ਗਾਣਾ ਦੇਖੋ। ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਗਾਣਾ ਕਿੱਦਾਂ ਦਾ ਲੱਗਿਆ। ਗਾਣੇ ਦੀ ਲਾਈਨ ਤਾਂ ਤੁਹਾਨੂੰ ਮੈਂ ਬਾਅਦ ਦੇ ਵਿੱਚ ਸੁਣਾਉਂਗੀ, ਪਹਿਲਾਂ ਤੇ ਮੇਰੀ ਨਜ਼ਰ ਇਹਨਾਂ ਤੇ ਗਈ। ਮੈਂ ਕਿ ਕੀ ਚੱਕਰ ਹੈ, ਤੁਸੀਂ ਜਿਹੜੇ ਐਨ ਕਿਨਾਰੇ ਤੇ ਖੜੇ ਪਹਾੜ ਦੇ, ਤੁਹਾਡੇ ਨੀਚੇ ਛਾਲ ਛੂਲ ਮਾਰਨ ਦਾ ਇਰਾਦਾ ਤਾਂ ਨਹੀਂ? ਇੰਨਾ ਹੀ ਪਹਾੜ ਤੋਂ ਨੀਚੇ ਉਤਰਦੇ ਪਏ ਆ। ਤੁਸੀਂ ਗਾਣੇ ਦੀ ਲਾਈਨ ਸੁਣੋ ਹੁਣ ਮੇਰੇ ਕੋਲੋਂ। ਕਹਿੰਦੇ ਸੈਲਰੀ ਦੇ ਵਿੱਚੋਂ ਥੋੜੇ ਪੈਸੇ ਬਚਾ ਕੇ ਘੁੰਮਿਆ ਜ਼ਰੂਰ ਕਰੋ ਯਾਰਾਂ ਨਾਲ ਜਾ ਕੇ, ਰੱਬ ਵੀ ਇਹ ਪੁੱਛੇ ਮੈਂ ਕਿਹਨੂੰ ਲੈ ਕੇ ਆਇਆ, ਸਵਰਗ ਤਾਂ ਮੁੰਡਾ ਇਹ ਨੀਚੇ ਦੇਖ ਆਇਆ। ਇਹੀ ਗਾਣਾ ਸੁਣਾਉਂਦੇ ਸੁਣਾਉਂਦੇ ਮੈਂ ਤੁਹਾਨੂੰ ਪਹੁੰਚ ਗਈ ਹਾਂ ਸ਼ਿਵਬਾੜੀ। ਤੇ ਇਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਜਦੋਂ ਵੀ ਅਸੀਂ ਗਗਰੇਟ ਆਏ ਹੁੰਦੇ ਆ, ਅਸੀਂ ਸ਼ਿਵਬਾੜੀ ਮੱਥਾ ਟੇਕਣ ਜ਼ਰੂਰ ਜਾਂਦੇ ਆ, ਕਿਉਂਕਿ ਮਹਾਦੇਵ ਜੀ ਨਾਲ ਦਿਲ ਤੋਂ ਪਿਆਰ ਆ। ਤੇ ਜਿਹੜੇ ਜਿਹੜੇ ਗਗਰੇਟ ਆਉਂਦੇ ਆ ਨਾ, ਉਹਨਾਂ ਨੂੰ ਪਤਾ ਕਿ ਇਸ ਜਗ੍ਹਾ ਤੇ ਆ ਕੇ ਨਾ ਬਹੁਤ ਸਕੂਨ ਮਿਲਦਾ ਦਿਲ ਨੂੰ। ਮੱਥਾ ਟੇਕ ਕੇ ਅਸੀਂ ਨਿਕਲ ਗਏ ਮੰਦਿਰ ਚੋਂ ਬਾਹਰ, ਤੇ ਫਿਰ Gopi Longia ਦੇ ਚਾਹਣ ਵਾਲਿਆਂ ਨੇ ਉਹਨਾਂ ਦੇ ਨਾਲ ਖਿਚਾਈਆਂ ਫੋਟੋਆਂ। ਤੇ ਦੂਜੇ ਪਾਸੇ ਇੱਧਰ ਐਸ਼ ਰੋਇਲ ਵਾਲੇ ਵੀ ਆ ਗਏ ਆ ਸਾਡੇ ਨਾਲ ਹੀ। ਅਸੀਂ ਉਹਨਾਂ ਨੂੰ ਦੱਸਿਆ ਸੀਗਾ ਘੁੰਮਣ ਚੱਲੇ, ਆਜੋ ਆਜੋ ਤੁਸੀਂ ਵੀ ਜਲਦੀ ਜਲਦੀ। ਤੇ ਇੱਥੇ ਆਇਆਂ ਨੂੰ ਮੈਂ ਇਹਨਾਂ ਨੂੰ ਬੋਲਿਆ ਸੀ, ਮੈਂ ਕਿਹਾ ਜਾਓ ਉੱਥੇ ਜਾ ਕੇ ਘਰ ਬਣਾ ਕੇ ਆਓ। ਜਦੋਂ ਅਸੀਂ ਸਿੱਬਾੜੀ ਜਾਈਦਾ ਨਾ, ਉੱਥੇ ਮੰਨਤ ਆ ਨਾ ਕਿ ਜਦੋਂ ਵੀ ਅਸੀਂ ਇੱਥੇ ਘਰ ਬਣਾਉਂਦੇ ਆ, ਉਹ ਮੰਨਤ ਜ਼ਰੂਰ ਪੂਰੀ ਹੁੰਦੀ ਆ, ਵੀ ਫਿਰ ਜਲਦੀ ਜਲਦੀ ਸਾਡਾ ਵੀ ਘਰ ਬਣ ਜਾਂਦਾ ਆ। ਇੱਧਰ ਐਸ਼ ਰੋਣ ਲੱਗ ਗਈ ਆ। ਉਹਨੂੰ ਮੈਂ ਬੋਲਿਆ ਸੀ ਮੰਨਤ ਨੂੰ ਮੈਂ ਆਪਣੀ ਗੱਡੀ 'ਚ ਲੈ ਜਾਵਾਂ, ਕਹਿੰਦੀ ਨਹੀਂ ਜਾਣਾ। ਜਦੋਂ ਮੈਂ ਉਹਨੂੰ ਬਾਏ ਕੀਤੀ, ਮੈਂ ਕਿਹਾ ਕੋਈ ਨਾ ਤੂੰ ਹੀ ਰੱਖ ਲੈ, ਫਿਰ ਹੱਸਣ ਲੱਗ ਗਈ। ਵੀ ਨਿਆਣਿਆਂ ਨੂੰ ਵੀ ਨਿਆਣਿਆਂ ਦੇ ਨਾਲ ਹੀ ਪਿਆਰ ਆ। ਤੇ ਸਾਨੂੰ ਇੱਧਰ ਘੁੰਮਦਿਆਂ ਨੂੰ ਹੋ ਗਈ ਰਾਤ ਤੇ ਅਸੀਂ ਆ ਗਏ ਉੱਥੇ ਹੀ ਕਿੱਥੇ ਜਿੱਥੇ ਸਾਡਾ ਦਿਲ ਲੱਗਦਾ, ਆਪਣੇ ਪੰਜਾਬ। ਰਾਹ ਦੇ ਵਿੱਚ ਲੰਗਰ ਬਹੁਤ ਲੱਗੇ ਹੋਏ ਤੇ ਸਾਨੂੰ ਵੀ ਸਾਰਿਆਂ ਨੂੰ ਭੁੱਖ ਲੱਗ ਗਈ ਆ। ਮੈਂ ਕਿਹਾ ਜੀ ਮੈਂ ਤਾਂ ਰੋਟੀ ਖਾਣੀ ਆ, ਮੈਨੂੰ ਤਾਂ ਭੁੱਖ ਲੱਗ ਗਈ ਆ। ਤੇ ਫਿਰ ਅਸੀਂ ਆਪਣੀ ਗੱਡੀ ਰੋਕੀ ਇੱਕ ਲੰਗਰ ਦੇ ਕੋਲ, ਤੇ ਹਲੇ ਉੱਥੇ ਗੱਡੀ ਰੋਕੀ ਸੀਗੀ, ਇੰਨੇ ਨੂੰ ਹਸਬੰਡ ਦੇ ਚਾਹਣ ਵਾਲੇ ਆ ਗਏ ਉੱਥੇ, ਤੇ ਫਿਰ ਸਰ ਨੇ ਖਿਚਾਈਆਂ ਸਾਰਿਆਂ ਨਾਲ ਫੋਟੋਆਂ। ਤੇ ਦੂਜੇ ਪਾਸੇ ਤੁਹਾਨੂੰ ਮੈਂ ਛੋਟੇ ਛੋਟੇ ਬੱਚੇ ਦਿਖਾਣੀ। ਮੈਂ ਇਕੱਲੀ ਗੱਡੀ ਦੇ ਵਿੱਚ ਬੈਠੀ ਸੀਗੀ ਤੇ ਫਿਰ ਇਹ ਬੱਚੇ ਆਏ, ਮੈਨੂੰ ਕਿ ਇਹਨਾਂ ਨੇ ਨਾ ਤਾਕੀ ਖੜਕਾ ਕੇ ਤੇ ਮੈਨੂੰ ਕਹਿੰਦੇ ਅਸੀਂ ਤੁਹਾਡੇ ਸਾਰੇ ਬਲੌਗ ਦੇਖਦੇ ਆ ਫੇਸਬੁੱਕ ਦੇ ਉੱਤੇ। ਦੇਖਿਆ ਤੁਸੀਂ, ਮੈਨੂੰ ਵੀ ਲੋਕੀ ਜਾਣਦੇ ਆ। ਤੇ ਫਿਰ ਅਸੀਂ ਸਾਰਿਆਂ ਨੇ ਲੰਗਰ ਹਾਲ 'ਚ ਬਹਿ ਕੇ ਛਕਿਆ ਲੰਗਰ ਤੇ ਅਸੀਂ ਉੱਥੋਂ ਤੁਰ ਪਏ, ਪਹੁੰਚ ਗਏ ਆਪਣੇ ਹੁਸ਼ਿਆਰਪੁਰ। ਦੇਖੋ, ਘਰ ਬੈਠੇ ਬੈਠੇ ਤੁਹਾਨੂੰ ਅਸੀਂ ਗਗਰੇਟ ਤੱਕ ਘੁਮਾ ਲਿਆਂਦਾ, ਕਿਉਂਕਿ ਮੇਰਾ ਬਹੁਤ ਦਿਲ ਕਰਦਾ ਤੁਹਾਨੂੰ ਸਾਰਿਆਂ ਨੂੰ ਘੁਮਾਉਣ ਲੈ ਕੇ ਜਾਣ ਨੂੰ। ਤੇ ਇਹਦੇ ਨਾਲ ਹੀ ਵੀਡੀਓ ਹੁੰਦੀ ਖਤਮ। ਪੇਜ ਕਰ ਲਿਓ ਫੋਲੋ, ਵੀਡੀਓ ਕਰ ਦਿਓ ਸ਼ੇਅਰ। ਬਾਏ।